ਐਸਾ ਲੱਗਦਾ ਸੀ ਕਿ ਸਰਕਾਰ ਜ਼ਰੂਰ ਇੰਡਸਟਰੀ ਨੂੰ ਕੁਛ ਨਾ ਕੁਛ ਰਾਹਤਾਂ ਦਊਗੀ, ਪਰ ਜੋ ਬਜਟ ਦੇਖਣ ਦੇ ਅਨੁਸਾਰ ਬਜਟ ਤੋਂ ਨਜ਼ਰ ਆ ਰਿਹਾ, ਪੰਜਾਬ ਦੀ ਸਾਰੀ ਇੰਡਸਟਰੀ ਵਾਸਤੇ ਬਜਟ 'ਚ ਕੁਛ ਐਸਾ ਨਹੀਂ ਰੱਖਿਆ ਗਿਆ। ਇੱਕ 10 ਨਵੇਂ ਇੰਡਸਟਰੀਅਲ ਹੱਬ ਜਿਹੜੇ ਪ੍ਰਸਤਾਵ ਰੱਖਿਆ ਗਿਆ, ਅਸੀਂ ਚਾਹੁੰਦੇ ਹਾਂ ਕਿ ਉਹਦੇ 'ਚੋਂ ਇੱਕ ਇੰਡਸਟਰੀਅਲ ਹੱਬ ਜਿਹੜਾ ਜਲੰਧਰ ਨੂੰ ਜ਼ਰੂਰ ਦਿੱਤਾ ਜਾਵੇ, ਕਿਉਂਕਿ ਇਹ ਵਿਸਤਾਰ ਨਾਲ ਜਾਣਕਾਰੀ ਤਾਂ ਨਹੀਂ ਆਈ ਬਜਟ ਦੇ ਵਿੱਚ, ਪਰ ਜਿਹੜੀ ਘੋਸ਼ਣਾ ਹੋਈ ਹੈ ਕਿ 10 ਇੰਡਸਟਰੀਅਲ ਨਵੇਂ ਹੱਬ ਬਣਾਏ ਜਾਣਗੇ, ਸਾਡੀ ਮੰਗ ਹੈ ਕਿ ਇੱਕ ਜਲੰਧਰ ਨੂੰ ਦਿੱਤਾ ਜਾਵੇ ਉਹਦੇ ਚੋਂ। ਔਰ ਦੂਸਰਾ ਜਿਹੜਾ ਇਨਕਮ ਟੈਕਸ ਦੇ ਬਾਰੇ ਵਿੱਤ ਮੰਤਰੀ ਨੇ ਘੋਸ਼ਣਾ ਕੀਤੀ ਹੈ ਬਜਟ ਦੇ ਵਿੱਚ ਕਿ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਇਹਦੀ ਸਮੀਖਿਆ ਕਰਾਂਗੇ, ਇਹ ਬਹੁਤ ਜ਼ਰੂਰੀ ਹੈ। ਇਨਕਮ ਟੈਕਸ ਕਾਨੂੰਨ ਦੀ ਸਮੀਖਿਆ ਹੋਣੀ ਔਰ ਉਹਦੇ 'ਚ ਰਾਹਤ ਮਿਲਣੀ ਅੱਜ ਦੇ ਦੌਰ 'ਚ ਬਹੁਤ ਜ਼ਰੂਰੀ ਹੈ। ਸਾਡੀ ਮੰਗ ਹੈ ਕਿ ਇਹ 'ਤੇ ਵੀ ਗੌਰ ਕੀਤਾ ਜਾਵੇ।
ਕੀ ਇਸ ਵਾਰ ਜਿਹੜਾ ਟੈਕਸ ਤੇ ਲੱਗਿਆ, ਛੂਟ ਮਿਲੀ ਹੈ ਬਜਟ ਦੇ ਵਿੱਚ?
ਦੇਖੋ, ਇਸ ਤਰ੍ਹਾਂ ਫਿਲਹਾਲ ਦੋ ਰਜੀਮ ਚੱਲਦੇ ਆ ਔਰ ਆਪਸ਼ਨ ਹੈਗੀ ਆ ਕਿ ਤੁਸੀਂ ਕਿਸੇ ਵੀ ਰਜੀਮ 'ਚ ਟੈਕਸ ਜਮ੍ਹਾਂ ਕਰਾ ਸਕਦੇ ਹੋ। ਉਹਦੇ 'ਚ ਨਵਾਂ ਰਜੀਮ ਜਿਹੜਾ, ਉਹਦੇ 'ਚ ਸਿਰਫ 2.5 ਲੱਖ ਤੋਂ 3 ਲੱਖ ਕੀਤਾ ਗਿਆ। ਬਹੁਤ ਵੱਡੀ ਰਾਹਤ ਤਾਂ ਨਹੀਂ ਹੈ, ਪਰ ਛੋਟੇ ਲੋਕਾਂ ਲਈ ਮੈਂ ਸਮਝਦਾ ਰਾਹਤ।
ਜੋ ਤੁਸੀਂ ਸੋਚਿਆ ਸੀ ਕਿ ਉਹ ਬਜਟ ਦੇ ਵਿੱਚ ਆਇਆ?
ਦੇਖੋ, ਇੰਡਸਟਰੀ ਦੀ ਸੋਚ ਤਾਂ ਬਹੁਤ ਹੈ, ਇੰਡਸਟਰੀ ਨੂੰ ਲੋੜ ਵੀ ਬਹੁਤ ਹੈ। ਔਰ ਮੈਂ ਸਮਝਦਾ ਇਹ ਦੋਨਾਂ ਸਰਕਾਰਾਂ ਦੇ ਪ੍ਰਯਾਸ ਨਾਲ ਹੋ ਸਕਦੀ ਹੈ। ਜਦ ਤਾਈਂ ਪੰਜਾਬ ਦੀ ਸਰਕਾਰ ਪੰਜਾਬ ਦੀ ਇੰਡਸਟਰੀ ਦੇ ਮੁੱਦੇ ਸੈਂਟਰ ਦੇ ਅੱਗੇ ਨਹੀਂ ਰੱਖਦੀ, ਤਦ ਤਾਈਂ ਕੋਈ ਹੱਲ ਹੋਣ ਵਾਲਾ ਨਹੀਂ ਹੈ। ਮੈਂ ਤਾਂ ਪਿੱਛੇ ਵੀ ਇਹ ਕਿਹਾ ਸੀ ਕਿ ਦੋਨਾਂ ਸਰਕਾਰਾਂ ਦੀ ਇੱਕ ਜੁਆਇੰਟ ਕਮੇਟੀ ਬਣੇ ਪੰਜਾਬ ਦੀ ਇੰਡਸਟਰੀ ਨੂੰ ਬਚਾਉਣ ਵਾਸਤੇ। ਔਰ ਅੱਜ ਪੰਜਾਬ ਦੀ ਇੰਡਸਟਰੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਬਾਰਡਰ ਸਟੇਟ ਹੈ। ਦੂਜਿਆਂ ਨੇ ਬਹੁਤ ਤਰਾਸਦੀਆਂ ਝੱਲੀਆਂ। ਤੀਜਾ, GST ਤੋਂ ਬਾਅਦ ਛੋਟੀ ਇੰਡਸਟਰੀ ਜਿਹੜੀ ਹੈ ਉਹ ਮੰਦੀ ਦੀ ਕਗਾਰ ਤੇ ਹੈਗੀ ਹੈ। ਇਹ 'ਤੇ ਵਿਚਾਰ ਦੀ ਲੋੜ ਹੈ। ਔਰ ਮੈਂ ਸਮਝਦਾ ਦੋਨਾਂ ਸਰਕਾਰਾਂ ਦੀ ਜੁਆਇੰਟ ਜਿਹੜੀ ਕਮੇਟੀ ਹੈ, ਇਹ ਇੱਕ ਮਾਤਰ ਵਿਕਲਪ ਹੋ ਸਕਦਾ।
ਧੀਰ ਸਾਹਿਬ, ਦੇਖਿਆ ਜਾਂਦਾ ਕਿ ਜਦੋਂ ਇਲੈਕਸ਼ਨ ਆਉਂਦੇ ਨੇ, ਭਾਵੇਂ ਕੋਈ ਵੀ ਸਰਕਾਰ ਹੋਵੇ, ਹਰ ਇੰਡਸਟਰੀ ਵਾਲੇ ਨਾਲ ਮੀਟਿੰਗ ਕੀਤੀ ਜਾਂਦੀ ਹੈ, ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਜਾਂਦੀਆਂ, ਵਾਅਦੇ ਤੇ ਜ਼ਰੂਰ ਕਰ ਜਾਂਦੇ ਨੇ। ਕਿੱਦਾਂ ਜਦੋਂ ਬਜਟ ਆਉਂਦਾ ਵਾ, ਬਜਟ ਦੇ ਵਿੱਚ ਫਿਰ ਵਾਅਦੇ ਉੱਦਾਂ ਦੇ ਉੱਦਾਂ ਹੀ ਰਹਿ ਜਾਂਦੇ ਨੇ।
ਦੇਖੋ, ਇਸ ਤਰ੍ਹਾਂ ਹੈਗਾ, ਜਿਹੜਾ ਯੂਨੀਅਨ ਬਜਟ ਹੈ ਔਰ ਜਿਹੜਾ ਸਟੇਟ ਦਾ ਬਜਟ ਹੈ, ਦੋਨਾਂ 'ਚ ਅੰਤਰ ਹੈਗਾ। ਪਰ ਜਿਹੜਾ ਯੂਨੀਅਨ ਬਜਟ ਹੈ, ਉਹਦੇ ਤੇ ਇੰਡਸਟਰੀ ਦੀਆਂ ਉਮੀਦਾਂ ਬਹੁਤ ਜ਼ਿਆਦਾ ਹੁੰਦੀਆਂ, ਕਿਉਂਕਿ ਉਹ ਸਾਰੇ ਦੇਸ਼ ਨੂੰ ਸਮੁੱਖ ਰੱਖ ਕੇ ਬਣਾਇਆ ਜਾਂਦਾ ਹੈ ਔਰ ਸਾਰੀ ਇੰਟਰਨੈਸ਼ਨਲ ਪਾਲਿਸੀ ਦੇ ਅਨੁਰੂਪ ਬਣਾਇਆ ਜਾਂਦਾ। ਸਾਡੀ ਤਾਂ ਇੱਕ ਬਹੁਤ ਸਮਾਲ ਸਕੇਲ ਇੰਡਸਟਰੀ ਹੈ, ਸਾਨੂੰ ਰਾਹਤ ਦੀ ਲੋੜ ਆ, ਰਾਹਤ ਦੀ ਦਰਕਾਰ ਹੈ, ਪਰ ਅੱਜ ਦੇ ਬਜਟ 'ਚ ਐਸਾ ਕੁਛ ਨਹੀਂ।
Sports ਇੰਡਸਟਰੀ ਤੇ ਕਿੰਨਾ ਕੁ ਫਰਕ ਪਵੇਗਾ ਇਹ ਬਜਟ?
ਦੇਖੋ, ਕੁਛ ਜੇ ਸਾਨੂੰ ਮਿਲਿਆ ਨਹੀਂ।
ਅੰਕਲ ਜੀ, ਤੁਹਾਡਾ?
ਰਮੇਸ਼ ਆਨੰਦ।
ਆਨੰਦ ਜੀ, ਅੱਜ ਬਜਟ ਆਇਆ ਕੇਂਦਰ ਸਰਕਾਰ ਦਾ, ਕਿੱਦਾਂ ਦਾ ਲੱਗਦਾ?
ਸਰ, ਕੋਈ ਸਪੋਰਟ ਹੀ ਹੈ ਨਹੀਂ ਇੰਡਸਟਰੀ ਨੂੰ, ਕਿਸੇ ਵੱਲੋਂ ਕੋਈ ਸਪੋਰਟ ਨਹੀਂ, ਨਾ ਕਿ ਸਰਕਾਰ ਵੱਲੋਂ, ਨਾ ਕਿਸੇ ਵੱਲੋਂ। ਦੂਜੇ ਤੁਸੀਂ ਯੂਰਪ ਜਾਓ, ਜਿਵੇਂ ਚਾਈਨਾ ਹੈ, ਦੂਸਰੇ, ਉਹ ਵਪਾਰੀਆਂ ਨਾਲ ਗੌਰਮੈਂਟ ਪੂਰੀ ਤਰ੍ਹਾਂ ਸਪੋਰਟ ਕਰਦੀ ਹੈ। ਇੱਥੇ ਕਿਸੇ ਸਰਕਾਰ ਦੀ, ਨਾ ਪੰਜਾਬ ਸਰਕਾਰ ਦੀ, ਨਾ ਸੈਂਟਰ ਸਰਕਾਰ ਦੀ ਕੋਈ ਸਪੋਰਟ ਹੀ ਹੈ ਨਹੀਂ ਕਿਸੇ ਨੂੰ। ਨਾ ਇਹਨਾਂ ਕੋਲ ਪਲਾਨ ਹੈ ਕੋਈ, ਨਾ ਕੁਛ ਇਹਨਾਂ ਕੋਲ।
ਜਦੋਂ ਇਲੈਕਸ਼ਨ ਆਉਂਦੇ ਨੇ, ਵੱਡੇ ਵੱਡੇ ਸਰਕਾਰਾਂ ਆ ਕੇ, ਮੰਤਰੀ ਆ ਕੇ ਤੁਹਾਡੇ ਨਾਲ ਮੀਟਿੰਗਾਂ ਕਰਦੇ ਨੇ। ਕਿਸੇ ਵੀ ਮੀਟਿੰਗਾਂ ਦੇ ਵਿੱਚ ਵੱਡੇ ਵੱਡੇ ਵਾਅਦੇ ਤੇ ਜ਼ਰੂਰ ਲੈ ਜਾਂਦੇ ਨੇ, ਵਾਅਦੇ ਦੇ ਜਾਂਦੇ ਨੇ। ਕੀ ਲੱਗਦਾ ਬਜਟ ਦੇ ਵਿੱਚ ਇਸ ਬਾਰੇ ਵਾਅਦੇ?
ਵਾਅਦੇ ਸਿਰਫ ਜਿੰਨੀ ਦੇਰ ਮੀਟਿੰਗ ਚੱਲਦੀ ਹੈ ਨਾ, ਉਨੀ ਦੇਰ ਹੀ ਵਾਅਦੇ ਰਹਿੰਦੇ ਨੇ। ਅੱਧੇ ਘੰਟੇ 'ਚ ਚਾਹ ਪੀਤੀ, ਖਾਧਾ ਪੀਤਾ, ਲੋਕਾਂ ਨਾਲ ਵਾਅਦੇ ਕਰਕੇ ਜਦੋਂ ਬਾਹਰ ਨਿਕਲ ਗਏ, ਉਹ ਵਾਅਦੇ ਖਤਮ ਹੋ ਜਾਂਦੇ।
ਤੁਹਾਨੂੰ ਨਹੀਂ ਲੱਗਦਾ ਪੰਜਾਬ ਨਾਲ ਵਿਤਕਰਾ ਕੀਤਾ ਗਿਆ?
ਵਿਤਕਰਾ ਤੇ ਪੂਰੀ ਤਰ੍ਹਾਂ ਕੀਤਾ ਗਿਆ ਹੈ। ਪੰਜਾਬ ਨੂੰ ਕੁਝ ਵੀ ਨਹੀਂ ਮਿਲਿਆ ਹੈਗਾ ਐਤਕੀਂ। ਬਿਲਕੁਲ ਜ਼ੀਰੋ ਬਜਟ ਹੈ ਹਿਸਾਬ ਨਾਲ, ਬਿਲਕੁਲ ਫੇਲ ਬਜਟ।